ਜਿਹੜਾ ਕਿੰਦਾ ਮਾਨ ਆ, ਉਹ ਆਪਦੇ ਘਰੇ ਠੀਕ ਠਾਕ ਆ, ਵਧੀਆ ਉਹਦਾ ਗੁਜ਼ਰ ਬਸਰ ਚੱਲਦਾ, ਚੰਗਾ ਉਹਦਾ ਰੋਟੀ ਟੁੱਕ ਚੱਲੀ ਜਾਂਦਾ, ਚੰਗਾ ਉਹਦਾ ਨਾਮ ਆ, ਚੰਗਾ ਉਹਦਾ ਸਰਕਲ ਆ। ਜਿਹੜੇ ਕਿੰਦੇ ਮਾਨ ਦੇ ਨਾਲ ਲੋਕ ਵਰਤੇ ਆ, ਚਾਹੇ ਜੇਲ੍ਹਾਂ ਚੋਂ ਜਾਂ ਜੇਲ੍ਹ ਦੇ ਬਾਹਰ ਦੀ ਜਿਹੜੀ ਜ਼ਿੰਦਗੀ ਹੁੰਦੀ ਹੈਗੀ, ਉਹਨਾਂ ਨੂੰ ਉਹਦੇ ਬਾਰੇ ਪਤਾ ਹੈਗਾ। ਪਰ ਮੇਰੀ ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਨ੍ਹਾਂ ਨੂੰ ਕੱਖ ਵੀ ਨਹੀਂ ਪਤਾ, ਚੱਕ ਕੇ ਫੋਟੋਆਂ ਲਾ ਕੇ ਹਾਂ ਕੋਟਦੁੱਨੇ ਦੇ ਸਰਪੰਚ ਨੇ ਜੀ ਐਂ ਕਰ ਦੇਣਾ ਸੀ, ਗੁਲਾਬ ਸਿੱਧੂ ਤੇ ਹਮਲਾ ਕਰ ਦੇਣਾ ਸੀ। ਕੋਈ ਗੱਲ ਨਹੀਂ ਸੀ ਇਹ ਜੀ, ਸਿਰਫ ਇੱਕ ਵੀਡੀਓ ਦੇ ਆਧਾਰ ਤੇ ਕਾਰਵਾਈ ਹੁੰਦੀ ਹੈਗੀ।
ਆਓ ਗੁਰਵਿੰਦਰ ਗਿੱਲ ਸਾਹਿਬ, ਕਿਵੇਂ ਹੋ? ਠੀਕ ਹੋ ਸਰ ਜੀ? ਤੇ ਜਦੋਂ ਸਾਡੀ ਸਟਾਰਟਿੰਗ ਸੀ, ਉਦੋਂ ਗੁਰਵਿੰਦਰ ਗਿੱਲ ਨੇ ਵੀ, ਸਾਡੇ ਭਰਾ ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ। ਗੁਰਵਿੰਦਰ ਗਿੱਲ ਹੁਣੇ ਸਟੋਰੀ ਪਾਉਂਦੇ ਹੁੰਦੇ ਸੀ ਵੀ ਸਾਡਾ ਭਰਾ ਹੈ ਗੁਲਾਬ ਭਾਈ, ਸੋਹਣਾ ਗਾਉਂਦਾ ਹੈ, ਇਹਦੇ ਇੰਸਟਾਗ੍ਰਾਮ ਤੇ ਇਹਨੂੰ ਫੋਲੋ ਕਰੋ। ਬਹੁਤ thank you darling, ਜਿਉਂਦਾ ਰਹਿ।
ਸਿੱਧੂ ਮੂਸੇਵਾਲੇ ਦੇ ਨਾਲ ਗੁਲਾਬ ਸਿੱਧੂ ਆਉਣ ਤੋਂ ਪਹਿਲਾਂ ਕਰਨ ਔਜਲੇ ਦੇ ਨਾਲ ਵੀ ਇੱਕ ਗੀਤ ਦੇ ਵਿੱਚ ਆਇਆ ਸੀ, ਜਿਸ ਗੀਤ ਦਾ ਨਾਮ ਸੀਗਾ ਇਨਫ। ਉਸ ਗੀਤ ਦੇ ਵਿੱਚ ਬਰਨਾਲੇ ਜ਼ਿਲ੍ਹੇ ਦੇ ਆਸ-ਪਾਸ ਦੇ ਪਿੰਡਾਂ ਕੋਲੋਂ ਮੁੰਡਿਆਂ ਨੇ ਇਕੱਠੀਆਂ ਕਰਕੇ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਮੈਂ ਦੋ ਤਿੰਨ ਨਾਂ ਲਊਂਗਾ, ਜਿਵੇਂ ਗਿਆਨੀ ਸੰਘੇੜੇ ਵਾਲਾ ਹੋ ਗਿਆ, ਕਿੰਦਾ ਮਾਨ ਹੋ ਗਿਆ, ਵਿੱਕੀ ਹੋ ਗਿਆ ਵੀਰ ਬਰਨਾਲੇ ਵਾਲਾ, ਜਾਂ ਹੋਰ ਦਵਿੰਦਰ ਸਰਪੰਚ ਵਰਗੇ ਹੋ ਗਏ। ਸੋ ਗੁਲਾਬ ਸਿੱਧੂ ਨੂੰ ਵੀ ਪਤਾ ਹੈਗਾ, ਇਹ ਵੀਡੀਓ ਉਹਦੇ ਤੱਕ ਵੀ ਪਹੁੰਚੂਗੀ। ਦੇ ਵਿੱਚ ਪੈਂਦੀਆਂ ਕਈ ਜੇਲ੍ਹਾਂ, ਜਿਵੇਂ ਮਾਨਸਾ ਹੋ ਗਿਆ, ਬਰਨਾਲਾ ਜੇਲ੍ਹ ਹੋ ਗਈ, ਬਠਿੰਡਾ ਜੇਲ੍ਹ ਹੋ ਗਈ, ਬੜਾ ਲੰਮਾ ਸਮਾਂ ਰਿਹਾਗਾ। ਕਿੰਦੇ ਮਾਨ ਨਾਲ ਜਿਵੇਂ ਰਹੇ ਹੈਗੇ ਬੜੇ ਬੜੇ ਗੈਂਗਸਟਰ ਰਹੇ ਹੈਗੇ, ਜਿਵੇਂ ਧਰੂ ਦਾ ਉਧਰ ਹੋ ਗਿਆ ਜਾਂ ਕਾਲਾ ਮਾਨ ਧਨੌਲਾ ਹੋ ਗਿਆ, ਮਣੀ ਟਿੱਬਾ ਹੋ ਗਿਆ, ਵਿੱਕੀ ਢੋਲੀ ਹੋ ਗਿਆ ਬਰਨਾਲੇ ਵਾਲਾ, ਖਾਨ ਹੋ ਗਿਆ ਦੁੱਗਾ ਵਾਲਾ ਜੋ ਅੱਜ ਕੱਲ ਅਮਰੀਕਾ ਦੇ ਵਿੱਚ ਹੈਗੇ, ਹੋਰ ਬੰਦੇ ਬੜੇ ਵੱਡੇ ਵੱਡੇ ਨਾਮਾਂ ਵਾਲੇ ਬੰਦੇ ਰਹੇ ਹੈਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREETTALKS ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਹਰ ਵਾਰ ਦੀ ਤਰ੍ਹਾਂ ਕੋਈ ਨਾ ਕੋਈ ਕਹਾਣੀ, ਕੋਈ ਨਾ ਕੋਈ ਖਬਰ, ਕੋਈ ਨਾ ਕੋਈ ਬਾਇਓਗ੍ਰਾਫੀ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਲੈ ਕੇ ਆਉਂਦੇ ਆ। ਪਿਛਲੇ ਲੰਮੇ ਸਮੇਂ ਤੋਂ ਆਪਣਾ ਜਿਹੜਾ YouTube ਦਾ ਚੈਨਲ ਆ, ਨਾਲ ਇਹਨਾਂ ਕਹਾਣੀਆਂ, ਇਹਨਾਂ ਖਬਰਾਂ ਦੇ ਬਿਨਾਂ ਵਾਂਝਾ ਗਾ। ਇਹ ਭਲੀ ਭਾਂਤ ਤੁਹਾਨੂੰ ਵੀ ਪਤਾ, ਮੈਂ ਆਪਣੇ ਸੋਸ਼ਲ ਮੀਡੀਆ ਦੇ ਅਕਾਊਂਟ Instagram ਤੋਂ ਦੱਸ ਦਿੱਤਾ ਸੀਗਾ ਵੀ ਕੁਛ ਨਿੱਜੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਾਂ ਪੈ ਗਈਆਂ ਸੀਗੀਆਂ, ਜਿਹਦੇ ਕਾਰਨ ਚੈਨਲ ਸਾਨੂੰ ਬੰਦ ਕਰਨਾ ਪਿਆ ਸੀ। ਉਹਨਾਂ ਪ੍ਰੋਬਲਮਾਂ ਨੂੰ ਸੌਰਟ ਆਊਟ ਕਰਦੇ ਹੋਏ ਜਦੋਂ ਹੋਰ ਘਰਾਂ ਦੇ ਕੰਮਕਾਰਾਂ ਦੇ ਵਿੱਚ ਇੰਨਾ ਉਲਝ ਗਏ ਸੀ, ਅੱਜ ਵੀ ਮੈਂ ਬਾਹਰ ਸੀਗਾ ਕਿਤੇ ਤੇ ਮੈਂ ਕਈ ਦਿਨਾਂ ਦੀ ਖਬਰ ਦੇਖ ਰਿਹਾ ਸੀ ਇੱਕ, ਜੋ ਕਿ ਕਿੰਦੇ ਮਾਨ ਪਿੰਡ ਕੋਟਦੁੰਨਾ ਦੇ ਸਰਪੰਚ ਨੂੰ ਲੈ ਕੇ ਚੱਲ ਰਹੀ ਹੈ ਵੀ ਉਹਨਾਂ ਨੇ ਗੁਲਾਬ ਸਿੱਧੂ ਤੇ ਹਮਲਾ ਕਰਨਾ ਸੀਗਾ। ਤੇ ਬਹੁਤ ਮੀਡੀਆ ਦੇ ਕਈ ਚੈਨਲ ਕਿੰਦੇ ਮਾਨ ਨੂੰ ਇਦਾਂ ਪ੍ਰਚਾਰ ਰਹੇ ਆ, ਜਾਂ ਉਹਦਾ ਘਰ ਸਿਰਫ ਕਿੰਦੇ ਮਾਨ ਦਾ ਇਹੀ ਕੰਮਾਂ ਤੇ ਚੱਲਦਾ ਹੋਵੇ ਵੀ ਹਾਂ ਉਹਨੇ ਕਲਾਕਾਰ ਨੂੰ ਜਾਂ ਮਾਰਨਾ ਸੀਗਾ ਜਾਂ ਉਹਨੇ ਕਲਾਕਾਰ ਨੂੰ ਡਰਾਉਣਾ ਸੀਗਾ ਪੈਸਿਆਂ ਦੇ ਖਾਤਰ। ਦੇਖੋ, ਪਹਿਲੀ ਤਾਂ ਗੱਲ ਤੁਹਾਨੂੰ ਮੈਂ ਇਹ ਦੱਸਦਾ ਵੀ ਕਿੰਦੇ ਮਾਨ ਨਾਲ ਜਿਹੜੇ ਸਾਡੇ ਸੰਬੰਧ ਨੇਗੇ ਦੋ ਹਜ਼ਾਰ ਦਸ ਗਿਆਰਾਂ ਦੇ ਨੇਗੇ।
ਇਸ ਵੀਡੀਓ ਦੇ ਰਾਹੀਂ ਮੈਂ ਕੋਈ ਕਿੰਦੇ ਮਾਨ ਨੂੰ ਜਸਟੀਫਿਕੇਸ਼ਨ ਨਹੀਂ ਦਿੰਦਾ। ਗੁਲਾਬ ਸਿੱਧੂ ਵੀ ਸਾਡਾ ਭਰਾ ਹੈਗਾ। ਲੋਕ ਗੁਲਾਬ ਸਿੱਧੂ ਨੂੰ ਸ਼ਾਇਦ ਉਦੋਂ ਜਾਣਨ ਲੱਗੇ ਹੋਣਗੇ ਚੰਗੀ ਤਰ੍ਹਾਂ ਜਦੋਂ ਗੁਲਾਬ ਸਿੱਧੂ ਸਿੱਧੂ ਮੂਸੇਵਾਲੇ ਦੇ ਟੱਚ ਦੇ ਵਿੱਚ ਆਇਆ, ਤੇ ਗੁਲਾਬ ਸਿੱਧੂ ਦੇ ਜਿਹੜੇ ਗਾਣੇ ਆਏ ਸਿੱਧੂ ਮੂਸੇਵਾਲੇ ਦੇ ਨਾਲ ਵੀ ਉਹਨਾਂ ਗਾਣਿਆਂ ਨੇ ਗੁਲਾਬ ਸਿੱਧੂ ਨੂੰ ਬਹੁਤ ਉੱਚਾ ਰੁਤਬਾ ਵੀ ਦਿੱਤਾ, ਤਰੱਕੀਆਂ ਵੀ ਦਿੱਤੀਆਂ। ਤੇ ਅਸੀਂ ਗੁਲਾਬ ਸਿੱਧੂ ਨੂੰ ਉਦੋਂ ਦੇ ਜਾਣਦੇ ਹਾਂ ਜਦੋਂ ਗੁਲਾਬ ਸਿੱਧੂ ਐਸਡੀ ਕਾਲਜ 'ਚ ਪੜ੍ਹਦਾ ਸੀਗਾ, ਬਰਨਾਲਾ ਪੋਲੀਟੈਕਨੀਕਲ ਕਾਲਜ 'ਚ ਪੜ੍ਹਦਾ ਸੀਗਾ, ਤੇ ਅੱਜ ਵੀ ਉਹ ਆਮ ਲੋਕਾਂ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰਦਾ, ਕਿਉਂਕਿ ਉਹ ਬੰਦੇ ਨੇ ਜ਼ੀਰੋ ਲੈਵਲ ਤੋਂ ਆਪਦਾ ਜਿਹੜਾ ਗਾ ਜ਼ਿੰਦਗੀ ਦਾ ਸਫ਼ਰ ਆ ਉਹ ਸਟਾਰਟ ਕੀਤਾ ਗਾ। ਸੋ ਬਹੁਤ ਪ੍ਰੋਗਰਾਮਾਂ ਤੇ ਗੁਲਾਬ ਸਿੱਧੂ ਸਾਡੇ ਨਾਲ ਹੁੰਦਾ ਸੀਗਾ, ਮੈਂ ਫੋਟੋਆਂ ਵੀ ਨਾਲ ਲਾਉਂਗਾ। ਤੇ ਮੈਂ ਜਿਹੜੀ ਤੁਹਾਨੂੰ ਗੱਲ ਕਰਾਂ ਵੀ ਗੁਲਾਬ ਸਿੱਧੂ ਵੀ ਕੋਈ ਮਾੜਾ ਬੰਦਾ ਨਹੀਂ ਹੈਗਾ, ਬਹੁਤ ਚੰਗਾ ਬੰਦਾ ਹੈਗਾ, ਬਹੁਤ ਠੰਡੇ ਸੁਭਾਅ ਦਾ ਮਾਲਕ ਆ। ਤੇ ਬਹੁਤ ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੋਣਾ ਕਿ ਸਿੱਧੂ ਮੂਸੇਵਾਲੇ ਦੇ ਨਾਲ ਗੁਲਾਬ ਸਿੱਧੂ ਆਉਣ ਤੋਂ ਪਹਿਲਾਂ ਕਰਨ ਔਜਲੇ ਦੇ ਨਾਲ ਵੀ ਇੱਕ ਗੀਤ ਦੇ ਵਿੱਚ ਆਇਆ ਸੀ, ਜਿਸ ਗੀਤ ਦਾ ਨਾਮ ਸੀਗਾ ਇਨਫ। ਉਸ ਗੀਤ ਦੇ ਵਿੱਚ ਗੱਡੀਆਂ ਦੀ ਲੋੜ ਪੈ ਗਈ ਸੀਗੀ ਤੇ ਬਹੁਤ ਸਾਰੀਆਂ ਗੱਡੀਆਂ ਬਰਨਾਲੇ ਜ਼ਿਲ੍ਹੇ ਦੇ ਆਸ-ਪਾਸ ਦੇ ਪਿੰਡਾਂ ਕੋਲੋਂ ਮੁੰਡਿਆਂ ਨੇ ਇਕੱਠੀਆਂ ਕਰਕੇ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਮੈਂ ਦੋ ਤਿੰਨ ਨਾਂ ਲਊਂਗਾ, ਜਿਵੇਂ ਗਿਆਨੀ ਸੰਘੇੜੇ ਵਾਲਾ ਹੋ ਗਿਆ, ਕਿੰਦਾ ਮਾਨ ਹੋ ਗਿਆ, ਵਿੱਕੀ ਹੋ ਗਿਆ ਵੀਰ ਬਰਨਾਲੇ ਵਾਲਾ, ਜਾਂ ਹੋਰ ਦਵਿੰਦਰ ਸਰਪੰਚ ਵਰਗੇ ਹੋ ਗਏ। ਸੋ ਗੁਲਾਬ ਸਿੱਧੂ ਨੂੰ ਵੀ ਪਤਾ ਹੈਗਾ, ਇਹ ਵੀਡੀਓ ਉਹਦੇ ਤੱਕ ਵੀ ਪਹੁੰਚੂਗੀ। ਸੋ ਜਿਵੇਂ ਅਕਸਰ ਦੇਖਿਆ ਤੁਸੀਂ, ਮੈਂ ਅੱਗੇ ਆਡੀਓ 'ਚ ਪਾਉਂਦਾ ਹੁੰਦਾ ਸੀਗਾ ਬਾਇਓਗ੍ਰਾਫੀਆਂ, ਰਿਪੋਰਟਾਂ, ਪਰ ਹੁਣ ਤੁਸੀਂ ਨਾ ਜਿਹੜੀਆਂ ਆਪਣੀਆਂ ਰਿਪੋਰਟਾਂ ਜਾਂ ਬਾਇਓਗ੍ਰਾਫੀਆਂ ਹੋਣਗੀਆਂ ਜਾਂ ਕਿਸੇ ਮੁੱਦੇ ਦੇ ਉੱਤੇ ਆਪਾਂ ਗੱਲਬਾਤ ਕਰਿਆ ਕਰਾਂਗੇ ਤਾਂ ਮੈਂ ਤੁਹਾਡੇ ਨਾਲ ਲਾਈਵ ਤੇ ਆ ਕੇ ਗੱਲਬਾਤ ਕਰਿਆ ਕਰੂੰਗਾ। ਬਹੁਤ ਲੋਕਾਂ ਦੇ ਸ਼ਿਕਵੇ ਵੀ ਸੀਗੇ ਵੀ ਵੀਰ ਤੂੰ ਆਪ ਕਿਉਂ ਨਹੀਂ ਮੂਹਰੇ ਆਉਂਦਾ। ਸੋ ਮੈਂ ਕਦੇ ਵੀ ਇਹ ਸਮਝਿਆ ਨਹੀਂ ਸੀਗਾ ਵੀ ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦਿਓਗੇ, ਮੇਰਾ ਚੈਨਲ ਇੰਨੇ ਲੋਕਾਂ ਤੱਕ ਪਹੁੰਚ ਜਾਊਗਾ ਵੀ ਤੀਹ ਪੈਂਤੀ ਹਜ਼ਾਰ ਜਾਣਾ ਜੁੜ ਜਾਊਗਾ। ਅਸਲ ਦੇ ਵਿੱਚ ਸਿੱਧੀ ਸਪਸ਼ਟ ਜਿਵੇਂ ਮਾਲਵੇ ਵਾਲਿਆਂ ਦੀ ਭਾਸ਼ਾ ਹੁੰਦੀ ਹੈ ਵੀ ਇਸ ਤਾਂ ਧੂੜ ਚ ਟੱਟੂ ਛੱਡਿਆ ਸੀਗਾ, ਤੁਸੀਂ ਸਾਨੂੰ ਸੁਣਨੋਂ ਨਹੀਂ ਹਟੇ ਤੇ ਅਸੀਂ ਵੀਡੀਓ ਪਾਉਣੋਂ ਨਹੀਂ ਹਟੇ। ਸੋ ਹੁਣ ਗੱਲ ਉਹੀ ਗੁਲਾਬ ਸਿੱਧੂ ਵਾਲੀ ਤੇ ਕਿੰਦੇ ਮਾਨ ਦੀ ਗੱਲ ਕਰਦੇ ਹਾਂ ਕਿ ਕਿੰਦੇ ਮਾਨ ਦੀ ਬਾਇਓਗ੍ਰਾਫੀ ਤੇ ਰਿਪੋਰਟ ਮੈਂ ਕਿਸੇ ਦਿਨ ਫੇਰ ਲੈ ਕੇ ਆਉਂਗਾ। ਕਿੰਦਾ ਮਾਨ ਮਾਲਵੇ ਦੇ ਵਿੱਚ ਪੈਂਦੀਆਂ ਕਈ ਜੇਲ੍ਹਾਂ, ਜਿਵੇਂ ਮਾਨਸਾ ਹੋ ਗਿਆ, ਬਰਨਾਲਾ ਜੇਲ੍ਹ ਹੋ ਗਈ, ਬਠਿੰਡਾ ਜੇਲ੍ਹ ਹੋ ਗਈ, ਬੜਾ ਲੰਮਾ ਸਮਾਂ ਰਿਹਾਗਾ। ਕਿੰਦੇ ਮਾਨ ਨਾਲ ਜਿਵੇਂ ਰਹੇ ਆਗੇ ਬੜੇ ਬੜੇ ਗੈਂਗਸਟਰ ਰਹੇ ਆਗੇ, ਜਿਵੇਂ ਧਰੂ ਦਾ ਉਧਰ ਹੋ ਗਿਆ ਜਾਂ ਕਾਲਾ ਮਾਨ ਧਨੌਲਾ ਹੋ ਗਿਆ, ਮਣੀ ਟਿੱਬਾ ਹੋ ਗਿਆ, ਵਿੱਕੀ ਢੋਲੀ ਹੋ ਗਿਆ ਬਰਨਾਲੇ ਵਾਲਾ, ਖਾਨ ਹੋ ਗਿਆ ਦੁੱਗਾ ਵਾਲਾ ਜੋ ਅੱਜ ਕੱਲ ਅਮਰੀਕਾ ਦੇ ਵਿੱਚ ਹੈਗੇ, ਹੋਰ ਬੰਦੇ ਬੜੇ ਵੱਡੇ ਵੱਡੇ ਨਾਮਾਂ ਵਾਲੇ ਬੰਦੇ ਰਹੇ ਹੈਗੇ। ਕਿੰਦਾ ਮਾਨ ਕੋਈ ਕੱਲ ਦਾ ਜਵਾਕ ਨਹੀਂ ਹੈਗਾ ਵੀ ਜਾਓ ਅੱਜ ਕੱਲ ਦਾ ਉੱਠਿਆ ਵਾ ਨਹੀਂ ਹੈਗਾ ਕਿੰਦਾ ਮਾਨ ਵੀ ਯਾਰ ਵੀ ਹਾਂ ਬਸ ਉਹਨੂੰ ਤਾਂ ਕੋਈ ਜਾਣਦਾ ਨਹੀਂ ਗਾ। ਗੁਲਾਬ ਦੇ ਉੱਤੇ ਉਹਨੇ ਅਟੈਕ ਕਰਨਾ ਸੀਗਾ ਤੇ ਬਸ ਉਦੋਂ ਬਾਅਦ ਉਹਨੇ ਆਪਦਾ ਫੇਮ ਖੱਟਣਾ ਸੀਗਾ, ਜਾਣ ਪਛਾਣ ਜਿਹੜੀ ਆ ਗਈ ਉਹਦੀ ਫੇਰ ਹੋਣੀ ਸੀਗੀ। ਕਿੰਦੇ ਮਾਨ ਨੂੰ ਵੀ ਬਹੁਤ ਲੋਕ ਜਾਣਦੇ ਆ, ਜੇ ਗੁਲਾਬ ਸਿੱਧੂ ਨੂੰ ਜਾਣਦੇ ਆ ਕਿਉਂਕਿ ਗੁਲਾਬ ਸਿੱਧੂ ਦਾ ਇੰਡਸਟਰੀ ਦੇ ਵਿੱਚ ਨਾਮ ਆ। ਸੋ ਜਿਵੇਂ ਵੱਖ-ਵੱਖ ਖੇਤਰਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਨੇ ਨਾਮਨਾ ਖੱਟੀ ਆ, ਸੋ ਬਹੁਤ ਚੰਗੀ ਗੱਲ ਆ। ਗੁਲਾਬ ਸਿੱਧੂ ਸਾਡਾ ਭਰਾ ਹੈਗਾ, ਉਹ ਇਸ ਪੰਜਾਬੀ ਇੰਡਸਟਰੀ ਦੇ ਖੇਤਰ ਦੇ ਵਿੱਚ ਆਇਆ, ਉਹਨੇ ਵਧੀਆ ਨਾਮਨਾ ਖੱਟੀ ਆ। ਪਰ ਗੱਲ ਇਹ ਆ ਗਈ ਵੀ ਕਿੰਦੇ ਮਾਨ ਦੀ, ਗੁਲਾਬ ਸਿੱਧੂ ਦੀ ਜਾਂ ਗੁਰਵਿੰਦਰ ਗਿੱਲ ਦੀ, ਗੁਰਵਿੰਦਰ ਗਿੱਲ ਨੂੰ ਮੈਂ ਇੰਨਾ ਨਹੀਂ ਜਾਣਦਾ, ਮੈਂ ਕਿੰਦੇ ਮਾਨ ਦੀ ਗੱਲ ਹੀ ਮੂਹਰੇ ਰੱਖੂੰਗਾ ਵੀ ਇਹਨਾਂ ਦੀ ਬੌਂਡਿੰਗ ਪਹਿਲਾਂ ਬਹੁਤ ਅੱਛੀ ਸੀਗੀ।
ਇਹ ਇੱਕ ਦੂਜੇ ਨਾਲ ਵਰਤਦੇ ਸੀਗੇ ਕਈ ਸਟੇਜਾਂ ਤੋਂ। ਮੈਂ ਵੀਡੀਓ ਵੀ ਨਾਲ ਅਟੈਚ ਕਰੂੰਗਾ, ਗੁਲਾਬ ਸਿੱਧੂ ਕਹਿੰਦਾ ਨਜ਼ਰ ਆ ਰਿਹਾ ਹੈਗਾ ਵੀ ਗੁਰਵਿੰਦਰ ਗਿੱਲ ਦਾ ਬਹੁਤ ਧੰਨਵਾਦ ਹੈਗਾ। ਸੋ ਇਹ ਜਿਹੜਾ ਪੂਰਾ ਮਸਲਾ ਕੀ ਹੋਇਆ, ਮਸਲਾ ਤੁਹਾਨੂੰ ਮੈਂ ਥੋੜੀ ਜਿਹੀ ਗੱਲ ਹੀ ਦੱਸੂਗਾ ਕਿਉਂਕਿ ਮੈਂ ਕੰਮਾਂ ਕਾਰਾਂ ਦੇ ਵਿੱਚ ਬੜਾ ਮਸਰੂਫ ਹਾਂ, ਵੀ ਥੋੜੇ ਦਿਨਾਂ ਤੱਕ ਆਪਣੀਆਂ ਰਿਪੋਰਟਾਂ ਆਉਣਗੀਆਂ ਇੱਕ ਇੱਕ ਕਰਕੇ। ਕਾਰਨ ਕੀ ਹੋਇਆ, ਪਿੱਛੇ ਜੇ ਗੁਲਾਬ ਸਿੱਧੂ ਦਾ ਜਿਹੜਾ ਗਾਣਾ ਆਇਆ ਸੀਗਾ ਨਾ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰਗਾ, ਉਹ ਕਿੰਦੇ ਮਾਨ ਨੂੰ ਚੰਗਾ ਨਹੀਂ ਲੱਗਿਆ। ਜਿਵੇਂ ਕਹਿ ਦਿੰਦੇ ਆ ਵੀ ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਕਮੀਆਂ ਹੁੰਦੀਆਂ ਨੇਗੀਆਂ, ਉਵੇਂ ਕਿੰਦੇ ਮਾਨ 'ਚ ਵੀ ਇੱਕ ਕਮੀ ਆ ਗਈ ਵੀ ਗੁੱਸੇਖੋਰ ਬਾਹਲਾ, ਅੜਬ ਬਾਹਲਾ ਗਾ। ਸੋ ਇਹਨੇ ਚੱਕ ਕੇ ਵੀਡੀਓ ਪਾਤੀ। ਉਹ ਵੀਡੀਓ ਜਦੋਂ ਪੁਲਿਸ ਪ੍ਰਸ਼ਾਸਨ ਜਦੋਂ ਉਹਨਾਂ ਨੇ ਉਹ ਵੀਡੀਓ ਦੇਖੀ ਮਹੀਨੇ ਡੇਢ ਮਹੀਨੇ ਬਾਅਦ, ਉਹ ਵੀਡੀਓ ਨੂੰ ਲੈ ਕੇ ਕਿੰਦੇ ਮਾਨ ਦੇ ਉੱਤੇ ਕਾਰਵਾਈ ਹੋ ਗਈ। ਬਸ ਆ ਇੰਨੀ ਗੱਲ ਸੀ। ਹੋਰ ਕਈ ਚੈਨਲਾਂ ਵਾਲੇ ਜਿਵੇਂ ਪਾਈ ਜਾਂਦੇ ਆ ਕਿ ਵੀ ਹਾਂ ਯਾਰ ਕਿੰਦੇ ਮਾਨ ਦਾ ਤਾਂ ਖਾਨੀ ਘਰ ਹੀ ਐਂ ਚੱਲਣਾ ਸੀਗਾ ਵੀ ਉਹਨੇ ਗੁਲਾਬ ਸਿੱਧੂ ਨੂੰ ਮਾਰ ਦੇਣਾ ਸੀਗਾ, ਗੁਲਾਬ ਸਿੱਧੂ ਤੋਂ ਉਹਨੇ ਪੈਸੇ ਲੈਣੇ ਸੀ। ਸੋ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਕਿਉਂਕਿ ਕਿੰਦੇ ਮਾਨ ਦਾ ਜੇਲ੍ਹਾਂ ਨਾਲ ਵਾਹ ਵਾਸਤਾ ਵੀ ਬੜਾ ਪੁਰਾਣਾ ਗਾ, ਬੜੇ ਪੁਰਾਣੇ ਖਿਲਾੜੀਆਂ ਦੇ ਵਿੱਚੋਂ ਆ ਕਿੰਦਾ ਮਾਨ ਇੱਕ। ਪਹਿਲੀ ਗੱਲ, ਕੋਟਦੁੰਨੇ ਪਿੰਡ ਨੇ ਉਹਨੂੰ ਐਵੇਂ ਸਰਪੰਚ ਨਹੀਂ ਬਣਾਤਾ, ਕਿਸੇ ਗੱਲ ਨੂੰ ਹੀ ਬਣਾਇਆਗਾ। ਦੂਜੀ ਗੱਲ, ਅਸੀਂ ਪਿੰਡ ਦੇ ਵਿੱਚੋਂ ਹੀ ਜਾ ਕੇ ਪਤਾ ਕੀਤਾਗਾ, ਜਿਹੜੇ ਕੰਮ ਬਹੁਤ ਸਾਲਾਂ ਦੇ ਅੜੇ ਪਏ ਸੀ, ਰੁਕੇ ਪਏ ਸੀ, ਉਹ ਕਿੰਦੇ ਮਾਨ ਨੇ ਕਰਵਾ ਕੇ ਦਿੱਤੇ, ਚਾਹੇ ਉਹ ਗਲੀਆਂ ਨਾਲੀਆਂ ਦੇ ਹੋ ਗਏ ਜਾਂ ਹੋਰ ਪਿੰਡਾਂ ਦੇ ਜਿਹੜੇ ਕੰਮ ਹੁੰਦੇ ਆ। ਸੋ ਸਰਪੰਚ ਉਹਨੂੰ ਬਣਾਇਆ ਸੀਗਾ ਵੀ ਘਰੇ ਟਿਕ ਜੂਗਾ, ਘੱਟੋ ਘੱਟ ਕਿੰਦੇ ਮਾਨ ਦੇ ਵੀਹ ਪਰਚੇ ਸੀ, ਵੀਹ ਪਰਚਿਆਂ ਤੋਂ ਹੁਣ ਉਹ ਨਿਬੇੜਦਾ ਨਿਬੇੜਦਾ ਦੋ ਤਿੰਨ ਪਰਚਿਆਂ ਤੇ ਆ ਚੁੱਕਿਆ ਸੀਗਾ। ਪਰ ਆ ਜਿਹੜਾ ਜਦੋਂ ਕਹਿੰਦੇ ਹੁੰਦੇ ਨਾ ਵੀ ਕਿਸੇ ਬੰਦੇ ਤੇ ਕੋਈ ਮੁਸੀਬਤ ਪੈਂਦੀ ਹੈਗੀ, ਮੁਸੀਬਤ ਪੈਂਦੀ ਦਾ ਪਤਾ ਨਹੀਂ ਲੱਗਦਾ, ਬੰਦੇ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਸੋ ਚਾਹੇ ਤੁਸੀਂ ਇਹ ਬੁੱਧੀ ਭ੍ਰਿਸ਼ਟ ਦਾ ਹੀ ਲਾ ਲਓ, ਮੇਰਾ ਸਿਰਫ ਇਹ ਵੀਡੀਓ ਬਣਾਉਣ ਦਾ ਕਾਰਨ ਇਹ ਸੀਗਾ ਵੀ ਜਿਹੜਾ ਕਿੰਦਾ ਮਾਨ ਆ ਉਹ ਆਪਦੇ ਘਰੇ ਠੀਕ ਠਾਕ ਆ, ਵਧੀਆ ਉਹਦਾ ਗੁਜ਼ਰ ਬਸਰ ਚੱਲਦਾ, ਚੰਗਾ ਉਹਦਾ ਰੋਟੀ ਟੁੱਕ ਚੱਲੀ ਜਾਂਦਾ, ਚੰਗਾ ਉਹਦਾ ਨਾਮ ਆ, ਚੰਗਾ ਉਹਦਾ ਸਰਕਲ ਆ। ਜਿਹੜੇ ਕਿੰਦੇ ਮਾਨ ਦੇ ਨਾਲ ਲੋਕ ਵਰਤੇ ਆ, ਚਾਹੇ ਜੇਲ੍ਹਾਂ ਚੋਂ ਜਾਂ ਜੇਲ੍ਹ ਦੇ ਬਾਹਰ ਦੀ ਜਿਹੜੀ ਜ਼ਿੰਦਗੀ ਹੁੰਦੀ ਹੈਗੀ, ਉਹਨਾਂ ਨੂੰ ਉਹਦੇ ਬਾਰੇ ਪਤਾ ਹੈਗਾ। ਪਰ ਮੇਰੀ ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਨ੍ਹਾਂ ਨੂੰ ਕੱਖ ਵੀ ਨਹੀਂ ਪਤਾ, ਚੱਕ ਕੇ ਫੋਟੋਆਂ ਲਾ ਕੇ ਹਾਂ ਕੋਟਦੁੰਨੇ ਦੇ ਸਰਪੰਚ ਨੇ ਜੀ ਐਂ ਕਰ ਦੇਣਾ ਸੀ, ਗੁਲਾਬ ਸਿੱਧੂ ਤੇ ਹਮਲਾ ਕਰ ਦੇਣਾ ਸੀ, ਕੋਈ ਗੱਲ ਨਹੀਂ ਸੀ ਇਹ ਜੀ, ਸਿਰਫ ਇੱਕ ਵੀਡੀਓ ਦੇ ਆਧਾਰ ਤੇ ਕਾਰਵਾਈ ਹੁੰਦੀ ਹੈਗੀ। ਆਏ ਪੁਲਿਸ ਥੱਲੇ ਉਹਨਾਂ ਦੀ ਗੱਡੀ ਖੜਾ ਕੇ ਪੰਜਾਬ ਪੁਲਿਸ ਵੱਲੋਂ ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ। ਤੁਹਾਨੂੰ ਪਤਾ ਬਾਅਦ ਦੇ ਵਿੱਚੋਂ ਕਿੰਨੇ ਕੇਸ ਸਾਹਮਣੇ ਆਉਂਦੇ ਹੈਗੇ, ਕਹਾਣੀਆਂ ਬਣੀ ਜਾਂਦੀਆਂ ਨੇ। ਸੋ ਜਿਵੇਂ ਅਕਸਰ ਮੈਂ ਫੇਰ ਗੱਲ ਕਰਦਾ ਵੀ ਕੋਈ ਗੁਲਾਬ ਸਿੱਧੂ ਕੋਈ ਦੁਸ਼ਮਣ ਨਹੀਂ ਹੈਗਾ, ਭਰਾ ਸਾਡਾ ਬਹੁਤ ਪ੍ਰੋਗਰਾਮਾਂ ਤੇ ਸਾਡੇ ਨਾਲ ਵਰਤਿਆ। ਅਸੀਂ ਉਸ ਟਾਈਮ ਦੇ ਗੁਲਾਬ ਸਿੱਧੂ ਦੇ ਯਾਰ ਆ, ਜਦੋਂ ਗੁਲਾਬ ਸਿੱਧੂ ਦਾ ਇੱਕ ਗਾਣਾ ਆਇਆ ਸੀਗਾ, ਜਿਹੜੇ ਸਮਿਆਂ 'ਚ ਕੀਤੀ ਦਸਵੀਂ ਮੈਂ ਸੁਣਿਆ ਤੂੰ ਕਾਰੇ ਕਰਵਾਏ ਸੀ। ਇਹ ਤੁਸੀਂ ਗੁਲਾਬ ਸਿੱਧੂ ਦੇ ਇੰਟਰਵਿਊ 'ਚ ਦੇਖ ਲਿਓ ਵੀ ਉਹ ਗਾਣੇ ਤੋਂ ਬਾਅਦ ਕਿਹੋ ਜਿਹੇ ਰਿਐਕਸ਼ਨ ਲੋਕਾਂ ਦੇ ਆਏ ਸੀ ਤੇ ਉਸ ਤੋਂ ਬਾਅਦ ਗੁਲਾਬ ਸਿੱਧੂ ਨੇ ਕਿੰਨਾ ਕੁ ਗਾਇਕੀ 'ਚ ਸੰਘਰਸ਼ ਕੀਤਾ ਸੀ। ਤੇ ਦੂਜੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਅਸੀਂ ਉਹ ਗੁਲਾਬ ਸਿੱਧੂ ਦੇ ਯਾਰ ਆ ਜਦੋਂ ਗੁਲਾਬ ਸਿੱਧੂ ਦਾ, ਰਣਜੀਤ ਰੰਗੀਆਂ ਦਾ, ਖਾਨ ਭੈਣੀ ਵਾਲੇ ਦਾ, ਆਰ ਨੇਤ ਦਾ ਖਰੜ ਦੇ ਵਿੱਚ ਇਹਨਾਂ ਦਾ ਫਲੈਟ ਲਿਆ ਹੁੰਦਾ ਸੀ ਨਾ। ਵੀ ਮੈਂ ਇਹ ਨਹੀਂ ਕਹਿੰਦਾ ਗੁਲਾਬ ਸਿੱਧੂ ਕਿਸ ਤੋਂ ਮੰਗ ਕੇ ਲਿਜਾਂਦਾ ਸੀਗਾ, ਵੀ ਜਿਵੇਂ ਕਹਿ ਦਈਏ ਵੀ ਅੱਜ ਦੇ ਗੁਲਾਬ ਸਿੱਧੂ ਤੇ ਉਦੋਂ ਦੇ ਗੁਲਾਬ ਸਿੱਧੂ 'ਚ ਕਿੰਨਾ ਕੁ ਫਰਕ ਸੀ, ਵੀ ਅੱਜ ਤਾਂ ਖੜਾ ਖੜਾ ਉਹ ਲੱਖਾਂ ਵੰਡ ਵੀ ਸਕਦਾ ਗਾ, ਕਿਉਂ ਉਹਨੇ ਮਿਹਨਤ ਕੀਤੀ ਆ, ਉਹਨੇ ਤਰੱਕੀ ਕੀਤੀ ਆ।
ਸੋ ਬੇਨਤੀ ਹੈਗੀ ਲੋਕਾਂ ਨੂੰ ਵੀ ਐਵੇਂ ਬਦਨਾਮ ਕਿਸੇ ਨੂੰ ਨਾ ਕਰੀ ਜਾਵੋ, ਨਾ ਕਰੀ ਜਾਵੋ ਵੀ ਹਾਂ ਯਾਰ ਉਹ ਤਾਂ ਐਂ ਸੀ, ਉਹ ਤਾਂ ਐਂ ਸੀਗਾ। ਹੋ ਜਾਂਦਾ ਹੁੰਦਾ। ਗੁਲਾਬ ਸਿੱਧੂ ਨੇ ਗਾਣਾ ਗਾਤਾ, ਕਿੰਦੇ ਨੇ ਚੱਕ ਕੇ ਵੀਡੀਓ ਪਾਤੀ, ਇਸ ਵੀਡੀਓ ਨੂੰ ਲੈ ਕੇ ਉਹਦੇ ਤੇ ਪਰਚਾ ਹੋ ਗਿਆ। ਉਹ ਵੀਡੀਓ ਪ੍ਰਸ਼ਾਸਨ ਕੋਲੇ ਲੇਟ ਪਹੁੰਚੀ ਲਾ ਲਓ ਜਾਂ ਪ੍ਰਸ਼ਾਸਨ ਨੇ ਗੌਰ ਲੇਟ ਕੀਤੀ, ਠੀਕ ਹੈ। ਅਕਸਰ ਪੰਜਾਬ ਦੇ ਵਿੱਚ ਕਿੰਨੇ ਐਸੇ ਮੁਕੱਦਮੇ ਹੋਏ ਆ, ਕਿੰਨੇ ਇਹੋ ਜਿਹੇ ਐਨਕਾਊਂਟਰਾਂ ਤੇ ਮੈਂ ਝੂਠੇ ਪਰਚਿਆਂ ਤੇ ਵੀ ਮੈਂ ਗੱਲ ਕੀਤੀ ਆ, ਉਹਨਾਂ ਦੀਆਂ ਕਹਾਣੀਆਂ ਕਿਵੇਂ ਤੋਂ ਕਿਵੇਂ ਬਣ ਜਾਂਦੀਆਂ ਨੇਗੀਆਂ, ਇਹ ਮੇਰੇ ਨਾਲੋਂ ਵੱਧ ਭਲੀ ਭਾਂਤ ਤੁਸੀਂ ਜਾਣਦੇ ਹੋ। ਸੋ ਆਸ ਕਰਦਾ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ। ਤੇ ਦੂਜੀ ਗੱਲ, ਇੱਕ ਗੱਲ ਹੋਰ ਮੈਂ ਬਹੁਤ ਖਾਸ ਕਹਿਣੀ ਚਾਹੁੰਦਾਗਾ, ਕਿੰਦੇ ਮਾਨ ਦੇ ਜਿਹੜੇ ਪਿੰਡ ਦੇ ਆਗੇ, ਮੈਨੂੰ ਨਾਂ ਲੈਣ ਦੀ ਲੋੜ ਨਹੀਂ ਹੈਗੀ, ਉਹਦੇ ਸਾਥੀ ਜਿਹੜੇ ਕਿੰਦੇ ਮਾਨ ਤੋਂ ਕੰਮ ਲੈਂਦੇ ਰਹੇ ਆ, ਕੰਮ ਉਹ ਲੈਂਦੇ ਰਹੇ ਆ। ਜਦੋਂ ਕੋਈ ਪਵਾੜਾ ਪੈ ਜਾਂਦਾ ਸੀ, ਕਹਿੰਦੇ ਆ ਫੋਨ ਕਰੀ ਯਾਰ ਬੰਦੇ ਨੇ ਦੇਖੀ ਕਿਤੇ ਪਿੰਡ ਨਾ ਆ ਜਾਣ, ਕਹਿੰਦੇ ਆ ਫੋਨ ਕਰੀ ਯਾਰ ਸਾਨੂੰ ਫੋਨ ਜਾਈ ਜਾਣ, ਉਹ ਬੰਦੇ ਵੀ ਪਾਸਾ ਵੱਟ ਗਏ। ਸੋ ਤੁਹਾਨੂੰ ਬੋਲਣਾ ਚਾਹੀਦਾ ਚਾਹੇ ਉਹਦੀ ਗਲਤੀ ਹੋਈ ਹੈਗੀ। ਸੋ ਫਿਰ ਮੈਂ ਦੁਬਾਰੇ ਬੇਨਤੀ ਕਰਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਨਵੀਆਂ ਨਵੀਆਂ ਬਾਇਓਗ੍ਰਾਫੀਆਂ, ਨਵੀਆਂ ਨਵੀਆਂ ਰਿਪੋਰਟਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਦੇਖਦੇ ਰਹੋ, ਸੁਣਦੇ ਰਹੋ TEJPREETTALKS।